ਜਤ ਪਹਾਰਾ, ਇਕੱਠੇ ਬੋਲੋ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਤੁਸੀਂ ਹਥਿਆਰ ਬੋਲਿਆ, ਹਥਿਆਰ। ਭਉ ਖਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹੁਣ ਪਾਤਸ਼ਾਹ ਕਹਿੰਦੇ ਨੇ, ਜੇ ਤੁਸੀਂ ਇਹ ਘਾੜਤ ਘੜਨੀ ਚਾਹੋ ਤੇ ਤੁਸੀਂ ਘੜ ਸਕਦੇ ਹੋ। ਮੈਂ ਤਰੀਕਾ ਦੱਸਦਾ। ਜਤ ਪਹਾਰਾ, ਪਹਾਰਾ ਕਹਿੰਦੇ ਨੇ ਉਸ ਜਗ੍ਹਾ ਨੂੰ ਜਿੱਥੇ ਬਹਿ ਕੇ ਸੁਨਿਆਰਾ ਘਾੜਤ ਘੜਦਾ। ਇਹ ਵੱਖਰੀ ਗੱਲ ਹੈ ਕਿ ਹੁਣ ਸ਼ੋਅ ਦਾ ਜ਼ਮਾਨਾ ਆ ਗਿਆ ਤੇ ਕਿਸੇ ਨੂੰ ਉਹ ਨਜ਼ਰ ਨਹੀਂ ਆਉਂਦੀ ਭੱਠੀ। ਪਹਿਲਾਂ ਆਮ ਤੌਰ ਤੇ ਸੁਨਿਆਰਿਆਂ ਦੀ ਜਿੱਥੇ ਦੁਕਾਨ ਹੁੰਦੀ ਸੀ ਨਾ, ਉਹਦੇ ਐਨ ਸੈਂਟਰ ਵਿੱਚ ਉਹਨੇ ਇੱਕ ਭੱਠੀ ਬਣਾਈ ਹੁੰਦੀ ਸੀ, ਉਹਦੇ ਵਿੱਚੋਂ ਅੱਗ ਬਾਲਦਾ ਸੀ ਤੇ ਉਸ ਅੱਗ ਦੇ ਵਿੱਚ ਉਹ ਸੋਨੇ ਨੂੰ ਗਾਲਦਾ ਸੀ। ਮਹਾਰਾਜ ਇਹਨੂੰ ਕਹਿੰਦੇ ਨੇ ਪਹਾਰਾ, ਸੁਨਿਆਰੇ ਦੀ ਉਹ ਦੁਕਾਨ। ਜਤ ਜਿਹੜਾ ਇਹਨਾਂ ਇੰਦਰੀਆਂ ਨੂੰ, ਹੁਣ ਇੰਦਰੀਆਂ ਕਿਹੜੀਆਂ ਕਿਹੜੀਆਂ ਨੇ? 10 ਇੰਦਰੀਆਂ ਨੇ, 5 ਕਰਮ ਇੰਦਰੀਆਂ ਨੇ, 5 ਗਿਆਨ ਇੰਦਰੀਆਂ। ਇਹਨਾਂ ਨੂੰ ਰੋਕਣਾ ਭੈੜੇ ਪਾਸੇ ਜਾਣ ਤੋਂ, ਇਹ ਜਤ ਹੈ। ਜਿਹੜਾ ਇਹ ਕਰ ਲਵੇ ਉਹਨੂੰ ਜਤੀ ਕਹਿੰਦੇ। ਇਹਦੀ ਜਾਂਚ ਗੁਰੂ ਅਮਰਦਾਸ ਜੀ ਨੇ ਬੜੀ ਸੌਖੀ ਕਰਕੇ ਸਿਖਾਈ। ਉਹ ਕਹਿੰਦੇ ਨੇ, ਇਹ ਰਸਨਾ ਤੂੰ ਅਨਰਸ ਰਾਹ 'ਚ ਰਹੀ, ਇਹ ਸ਼ਰਮਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਇਹ ਨੇਤਰੋ ਮੇਰਿਓ ਹਰ ਤੁਮ ਮੈਂ। ਇਹਨਾਂ ਨੂੰ ਸਵਾਰਨਾ, ਕਾਬੂ ਕਰਨਾ। ਨਵੀਂ ਘਾੜਤ ਤੇ ਤਾਂ ਹੀ ਘੜੀ ਜਾ ਸਕਦੀ ਜੇ ਪੁਰਾਣੀਆਂ ਆਦਤਾਂ, ਪੁਰਾਣੀਆਂ ਸ਼ਕਲਾਂ, ਪੁਰਾਣੇ ਸੁਭਾਅ ਬਦਲੇ।
ਜਤ ਪਹਾਰਾ, ਇਹ ਕੰਮ ਫੂਕ ਮਾਰਨ ਨਾਲ ਨਹੀਂ ਹੋਣਾ। ਧੀਰਜ ਸੁਨਿਆਰ, ਸੁਨਿਆਰ ਕਹਿੰਦੇ ਨੇ ਸੋਨੇ ਦੀ ਘਾੜਤ ਘੜਨ ਵਾਲੇ ਨੂੰ। ਇਹ ਜਿਹੜਾ ਧੀਰਜ ਹੈ, ਇਹਨੂੰ ਸੁਨਿਆਰ ਬਣਾਓ। ਆਮ ਮਸ਼ਹੂਰ ਹੈ ਨਾ ਬਈ ਸੁਨਿਆਰ ਦੀ ਠੱਕ ਠੱਕ ਤੇ ਲੁਹਾਰ ਦੀ ਇੱਕੋ ਸੱਟ। ਇਹਦੇ ਪਿੱਛੇ ਬੜੀ ਵੱਡੀ ਰਾਜ਼। ਉਹ ਦੇਖੋ, ਨਿੱਕਾ ਜਿਹਾ ਸੋਨੇ ਦਾ ਟੁਕੜਾ ਹੁੰਦਾ, ਉਹਦੇ ਚੋਂ ਮੁੰਦਰੀ ਬਣਾ ਦਿੰਦਾ, ਮੁੰਦਰੀ ਤੇ ਤੁਹਾਡਾ ਨਾਂ ਲਿਖ ਦਿੰਦਾ, ਫਿਰ ਉੱਤੇ ਵੇਲ ਵੀ ਪਾ ਦਿੰਦਾ, ਫੁੱਲ ਵੀ ਬਣਾ ਦਿੰਦਾ। ਇਹ ਬੜੀ ਮਿਹਨਤ ਦਾ ਕੰਮ। ਮਹਾਰਾਜ ਨੇ ਕਿਹਾ ਇਹ ਧੀਰਜ ਸੁਨਿਆਰ। ਫਿਰ ਧਿਆਨ ਦਿਓ, ਦਸ ਜਤ ਪਹਾਰਾ ਧੀਰਜ ਐਰਨ ਮਤ। ਫਿਰ ਸੁਨਿਆਰੇ ਦੇ ਕੋਲ ਇੱਕ ਲੋਹੇ ਦੀ ਠੋਸ ਟੁਕੜਾ ਰੱਖਿਆ ਹੁੰਦਾ। ਲੋਹਾਰ ਕੋਲ ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਸੁਨਿਆਰ ਕੋਲ ਥੋੜ੍ਹਾ ਛੋਟਾ ਹੁੰਦਾ, ਜਿਹਦੇ ਉੱਤੇ ਰੱਖ ਕੇ ਹਥੌੜੇ ਦੇ ਨਾਲ ਉਹ ਸੋਨੇ ਨੂੰ ਕੁੱਟਦਾ ਹੈ। ਮਹਾਰਾਜ ਕਹਿੰਦੇ ਜਿਹੜੀ ਤੁਹਾਡੀ ਮੱਤ ਹੈ ਨਾ, ਇਹਨੂੰ ਐਰਨ ਬਣਾ ਲਓ। ਹੁਣ ਜੋ ਕੁਝ ਇੱਥੇ ਸੁਣਾਇਆ ਜਾ ਰਿਹਾ ਉਹ ਕਿੱਥੇ ਜਾ ਕੇ ਟੱਚ ਕਰਦਾ ਹੈ? ਮੱਤ। ਹੱਥਾਂ ਤੇ ਨਹੀਂ, ਪੈਰਾਂ ਤੇ ਨਹੀਂ, ਹੋਰ ਕਿਸੇ ਅੰਗ ਤੇ ਨਹੀਂ, ਉਹ ਇੱਥੇ ਜਾ ਕੇ ਟੱਚ ਕਰਦਾ। ਐਰਨ ਮੱਤ, ਆਪਣੀ ਮੱਤ ਨੂੰ, ਬੁੱਧੀ ਨੂੰ ਐਰਨ ਬਣਾਓ। ਵੇਦ ਹਥਿਆਰ, ਹਥਿਆਰ ਦਾ ਮਤਲਬ ਹੈ ਹਥੌੜਾ। ਹੁਣ ਜੋ ਕੁਝ ਤੁਸੀਂ ਜਪੁ ਜੀ ਸਾਹਿਬ ਵਿੱਚ ਸੁਣਿਆ, ਪਹਿਲਾਂ ਨਾਲੋਂ ਕੋਈ ਫਰਕ ਪਿਆ ਕਿ ਨਹੀਂ? ਉਹ ਜਿਹੜਾ ਫਰਕ ਹੈ ਉਹ ਸਮਝ ਲਓ ਵੇਦ ਹੈ, ਗਿਆਨ ਹੈ। ਇੱਥੇ ਵੇਦ ਦਾ ਮਤਲਬ ਵੇਦਾਂ ਤੋਂ ਨਹੀਂ ਹੈਗਾ। ਵੇਦ ਦਾ ਮਤਲਬ ਵਿਦ, ਵਿਦ ਧਾਤੂ ਤੋਂ ਜਾਣਨਾ। ਜਤ ਪਹਾਰਾ ਧੀਰਜ ਸੁਨਿਆਰ ਐਰਨ ਮਤ ਵੇਦ ਹਥਿਆਰ। ਹੁਣ ਅੱਗੇ ਚਲੋ। ਉਹ ਜਿਹੜੀ ਭੱਠੀ ਹੁੰਦੀ ਨਾ ਸੁਨਿਆਰੇ ਦੀ, ਉਹਦੇ ਵਿੱਚ ਅੱਗ ਬਾਲਣ ਵਾਸਤੇ ਉਹਨੇ ਇੱਕ ਖਲ ਰੱਖੀ ਹੁੰਦੀ, ਖਲ। ਉਹਨੂੰ ਮਸ਼ਕ ਵੀ ਕਹਿੰਦੇ ਨੇ, ਖਲ ਵੀ ਕਹਿੰਦੇ ਨੇ, ਖੱਲੜਾ ਵੀ ਕਹਿੰਦੇ ਨੇ, ਧੌਂਕਣੀ ਵੀ ਕਹਿੰਦੇ ਨੇ। ਆ ਕਈ ਵਾਰੀ ਪਹਿਲਾਂ ਆਉਂਦੇ ਹਨ ਨਾ ਉਹ ਜਿਹੜੇ ਭਾਂਡੇ ਕਲੀ ਕਰਾ ਲਓ, ਉਹਨਾਂ ਦੇ ਕੋਲ ਵੀ ਹੁੰਦੀ ਸੀ ਉਹ।
ਉਹ ਅੱਗ ਮਚਾਈ ਜਾਂਦੀ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਪਰਮੇਸ਼ਵਰ ਦਾ ਭਉ ਡਰ ਹੈ ਨਾ, ਇਹਨੂੰ ਖਲਾ ਬਣਾਓ। ਅੱਜ ਹੁਣ ਸਾਡੇ ਵਿੱਚ ਉਹ ਭਉ ਵਾਲੀ ਗੱਲ ਜਿਹੜੀ ਹੈ ਨਾ, ਖਿਮਾ ਕਰਨਾ ਵੀ ਅੱਜ ਅੰਮ੍ਰਿਤ ਪਾਨ ਕੀਤਾ ਤੇ ਅਗਲੇ ਦਿਨ ਕਿਰਪਾਨ ਕਿੱਲੀ ਤੇ, ਡਰ ਨਹੀਂ ਹੈਗਾ। ਉਹ ਜਿਹੜਾ ਡਰ ਹੈ ਉਹ ਬੜਾ ਜ਼ਰੂਰੀ ਹੈ। ਜੇ ਅੱਗ ਨੂੰ ਮਚਾਉਣਾ ਤੇ ਉਹ ਡਰ ਚਾਹੀਦਾ। ਭੈ ਬਿਨ ਭਗਤ ਨਾ ਹੋਵੇ। ਮੈਂ ਕਹਿੰਦਾ ਜੇ ਮਾਂ ਪਿਓ ਦਾ ਡਰ ਨਾ ਬੱਚਿਆਂ ਨੂੰ ਹੋਵੇ ਤੇ ਖਰਾਬ, ਵੱਡੇ ਅਫਸਰ ਦਾ ਨਿੱਕਿਆਂ ਨੂੰ ਡਰ ਨਾ ਹੋਵੇ ਤੇ ਖਰਾਬ। ਇਹ ਭਉ ਤੇ ਬਹੁਤ ਜ਼ਰੂਰੀ ਹੈ। ਗੁਰੂ ਦਾ ਪਰਮੇਸ਼ਰ ਦਾ ਡਰ ਹੋਣਾ ਬੜਾ ਜ਼ਰੂਰੀ। ਭਉ ਖਦਾ ਅਗਨ ਤਪ ਤਾਉ। ਇਹ ਜਿਹੜਾ ਗੁਰੂ ਕੇ ਬਚਨਾਂ ਦੇ ਅਨੁਸਾਰ ਅਮਲ ਕਰਨਾ, ਇਹ ਤਪ ਤਾਉਣਾ। ਪੜ੍ਹਦੇ ਰੋਜ਼ ਹਾਂ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ। ਤੇ ਜੇ ਅਸੀਂ ਉੱਠੀਏ 8 ਵਜੇ, ਬਹਾਨਾ ਕੋਈ ਲਾ ਲਓ, ਉਹ ਜੀ ਰਾਤੀ ਫਿਲਮ ਦੇਖਦੇ ਰਹੇ, ਰਾਤੀ ਉੱਥੇ ਚਲੇ, ਇਹ ਤਾਂ ਜੇ ਡਰ ਹੋਵੇਗਾ ਫਿਰ ਇਹ ਨਹੀਂ ਹੋਵੇਗਾ। ਫਿਰ ਭਾਂਡਾ ਭਾਉ, ਭਾਂਡਾ ਕਹਿੰਦੇ ਨੇ ਬਰਤਨ, ਕੁਠਾਲੀ, ਜਿਹਦੇ ਵਿੱਚ ਸੋਨੇ ਨੂੰ ਪਾ ਕੇ ਗਾਲਿਆ ਜਾਂਦਾ ਨਾ, ਉਹਨੂੰ ਕੁਠਾਲੀ ਕਹਿੰਦੇ। ਆ ਜੋ ਕੁਝ ਤੁਸੀਂ ਸੁਣ ਰਹੇ ਹੋ, ਮੈਂ ਤਾਂ ਆਪਣੇ ਵੱਲੋਂ ਪੂਰਾ ਯਤਨ ਕਰ ਰਿਹਾ। ਹੁਣ ਇਹਨੂੰ ਗ੍ਰਹਿਣ ਕਰਨਾ ਤੇ ਤੁਹਾਡੀ ਡਿਊਟੀ ਹੈ ਨਾ। ਜੇ ਤੁਸੀਂ ਇੱਧਰੋਂ ਸੁਣ ਕੇ ਇੱਧਰ ਕੱਢ ਦਿਓ ਤੇ ਤੁਹਾਡੀ ਮਰਜ਼ੀ। ਭਾਉ ਦਾ ਮਤਲਬ ਪ੍ਰੇਮ ਕਰਨਾ। ਭਾਂਡਾ ਭਾਉ, ਅੰਮ੍ਰਿਤ ਤਿਤ ਢਾਲ। ਇਹ ਜਿਹੜਾ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਹੈ, ਤਿਤ ਢਾਲ, ਇਹਨੂੰ ਵਿੱਚ ਪਾਉਣਾ ਹੈ, ਵਸਾਉਣਾ। ਤੇ ਇਹਦੇ ਲਈ ਫਿਰ ਸਾਨੂੰ ਨਿਤਾ ਪ੍ਰਤੀ ਸੰਗਤ ਵਿੱਚ ਵੀ ਆਉਣਾ ਹੈ। ਘੜੀਐ ਸ਼ਬਦ ਸੱਚੀ ਟਕਸਾਲ ਕਿਹਨੂੰ ਕਹਿੰਦੇ ਨੇ? ਜਿੱਥੇ ਸਿੱਕੇ ਘੜੇ ਜਾਂਦੇ। ਅੰਗਰੇਜ਼ੀ ਵਿੱਚ ਉਹਨੂੰ ਮਿੰਟ ਕਹਿੰਦੇ ਨੇ, ਉਹਨੂੰ ਟਕਸਾਲ ਵੀ ਕਹਿੰਦੇ ਨੇ, ਜਿੱਥੇ ਸਿੱਕੇ ਘੜੇ। ਆਹ ਜਿੱਥੇ ਤੁਸੀਂ ਬੈਠੇ ਹੋ ਨਾ, ਇਹ ਸੱਚੀ ਟਕਸਾਲ ਹੈ।
ਇੱਥੇ ਜੀਵਨ ਘੜਿਆ ਜਾਂਦਾ, ਇੱਥੇ ਬੰਦੇ ਦੀ ਸੁਰਤ, ਮਤ, ਮਨ, ਬੁੱਧ ਸਭ ਕੁਝ ਘੜਿਆ ਜਾਂਦਾ। ਹੁਣ ਜੇ ਤੇ ਸਮਝ ਆ ਗਈ, ਫਿਰ ਫੈਸਲਾ ਮਹਾਰਾਜ ਦਿੰਦੇ ਨੇ, ਇਹ ਕੰਮ ਕਰੇਗਾ ਕੌਣ? ਸੁਣਨ ਵਾਲੇ ਨੇ ਸੁਣਾ ਦਿੱਤਾ, ਸੁਣਾਉਣ ਵਾਲੇ ਨੇ ਸੁਣਾ ਦਿੱਤਾ, ਸੁਣਨ ਵਾਲੇ। ਜਿਨ ਕੋ ਨਦਰ ਕਰਮ ਤਿਨ, ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਹੋ ਜਾਏਗੀ, ਉਹ ਅੱਜ ਤੋਂ ਇਹ ਕੰਮ ਸ਼ੁਰੂ ਕਰ ਦੇਣ। ਤੇ ਜਿਹੜੇ ਸ਼ੁਰੂ ਕਰ ਦੇਣਗੇ, ਨਾਨਕ ਜੀ ਫਰਮਾਉਂਦੇ ਨੇ, ਉਹਨਾਂ ਤੇ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਹੋ ਜਾਏ, ਉਹ ਨਿਹਾਲ ਹੋ ਜਾਣ। ਉਹਨਾਂ ਨੂੰ ਫਿਰ ਸੱਜੇ ਖੱਬੇ ਜਾਣ ਦੀ, ਝਾਕਣ ਦੀ ਲੋੜ ਨਹੀਂ। ਤੋ ਇਹ 38 ਪੌੜੀਆਂ ਸੰਪੂਰਨ ਹੋ ਗਈਆਂ। ਜੇ ਇਹਦੇ 'ਚ ਕਿਸੇ ਨੂੰ ਕੋਈ ਨਹੀਂ ਸਮਝ ਆਈ ਤੇ ਨਿਬੇੜ ਲਓ ਕੰਮ, ਪੁੱਛ ਲਓ, ਮੈਂ ਦੱਸ ਦਿਆਂ, ਨਹੀਂ ਤਾਂ ਫਿਰ ਹਾਂਜੀ ਲਓ ਫਿਰ ਸੁਣ ਲਓ। ਜਤ ਪਹਾਰਾ, ਇਹ ਜਿਹੜਾ ਜਤ ਹੈ ਇੰਦਰੀਆਂ ਨੂੰ ਰੋਕਣਾ, ਇਹਨਾਂ ਤੇ ਕਾਬੂ ਪਾਉਣਾ। ਮਹਾਰਾਜ ਇਹ ਨਹੀਂ ਕਹਿੰਦੇ ਕਿ ਇਹਨਾਂ ਨੂੰ ਵਰਤੋ ਨਾ, ਚੀਜ਼ ਉਹੋ ਹੀ ਹੁੰਦੀ ਹੈ, ਉਹਨੂੰ ਤੁਸੀਂ ਹੱਦ ਤੋਂ ਵੱਧ ਵਰਤੋਗੇ ਤੇ ਉਹ ਖਰਾਬ ਕਰੇਗੀ, ਉਹਨੂੰ ਮਰਿਆਦਾ ਵਿੱਚ ਰਹਿ ਕੇ ਵਰਤੋਗੇ। ਉਹੀ ਦੁੱਧ ਅੰਮ੍ਰਿਤ ਹੈ, ਪਰ ਜੇ ਤੁਸੀਂ ਉਹਨੂੰ ਜ਼ਿਆਦਾ ਵਰਤ ਲਓ ਤੇ ਦਸਤ ਵੀ ਲੱਗ ਜਾਣਗੇ। ਕੋਈ ਵੀ ਚੀਜ਼ ਤੁਸੀਂ ਹੱਦ ਤੋਂ ਵੱਧ ਵਰਤੋ, ਉਹ ਨੁਕਸਾਨ ਕਰੇ, ਉਹਦੇ ਤੇ ਕਾਬੂ ਪਾਓ। ਅੱਖਾਂ ਦੇਖਣ ਲਈ ਦਿੱਤੀਆਂ ਨੇ, ਦੇਖੋ। ਕੰਨ ਸੁਣਨ ਲਈ ਦਿੱਤੇ ਨੇ, ਸੁਣੋ, ਪਰ ਕੀ ਸੁਣਨਾ ਤੇ ਕੀ ਨਹੀਂ ਸੁਣਨਾ, ਕੀ ਵੇਖਣਾ ਤੇ ਕੀ ਨਹੀਂ ਵੇਖਣਾ, ਇਹ ਜਤ ਹੈ। ਇਹ ਹੈ ਸੁਨਿਆਰੇ ਦੀ ਦੁਕਾਨ, ਇਹ ਸਾਡੇ ਆਪਣੇ ਅੰਦਰ ਹੀ ਬਣਨੀ ਹੈ, ਪਰ ਇਹਦੇ ਲਈ ਇੱਕਦਮ ਨਹੀਂ, ਇਹਦੇ ਲਈ ਧੀਰਜ ਕਰਕੇ, ਅੱਜ ਹੋਰ ਕੱਲ੍ਹ ਹੋਰ। ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਪਾਉ ਖਲਾ ਭਾਂਡਾ ਪਾਓ ਘੜੀਏ ਸ਼ਬਦ। ਇਹ ਜਿਹੜਾ ਸ਼ਬਦ ਹੈ ਨਾ, ਇਹਨੂੰ ਥੋੜ੍ਹਾ ਹੋਰ ਖੋਲ੍ਹ ਲਈਏ। ਇਹ ਬਾਣੀ ਦੇ ਸ਼ਬਦ ਦੀ ਗੱਲ ਨਹੀਂ, ਇਹ ਹੈ ਆਚਰਨ, ਕਰੈਕਟਰ। ਬਾਣੀ ਵਿੱਚ ਸ਼ਬਦ ਕਈ ਅੱਖਰਾਂ ਵਿੱਚ ਆਉਂਦਾ, ਸ਼ਬਦ ਹੁਕਮ ਲਈ ਵੀ ਆਉਂਦਾ, ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਏ। ਤੋ ਇੱਥੇ ਸ਼ਬਦ ਦਾ ਮਤਲਬ ਹੈ ਆਚਰਨ, ਕਰੈਕਟਰ। ਘੜੀਏ ਸ਼ਬਦ ਪਰ ਘੜਨਗੇ ਕੌਣ? ਜਿਨ ਕਉ ਨਦਰ ਕਰਮ ਤਿਨ ਕਾਰ। ਨਾਨਕ
ਗਿਆਨੀ ਜੀ, ਇਹ ਜਿਹੜਾ ਭਾਂਡਾ ਹੈ, ਇਹ ਮਨੁੱਖ ਦਾ ਸਰੀਰ ਹੈ?
ਹਿਰਦਾ। ਚਲੋ ਮੈਨੂੰ ਖੁਸ਼ੀ ਹੈ ਵੀ ਇੰਨੇ ਵਿਦਿਆਰਥੀਆਂ ਵਿੱਚੋਂ ਕੋਈ ਪੁੱਛਣ ਵਾਲਾ ਵੀ ਤਿਆਰ ਹੋਇਆ। ਮੈਂ ਤਾਂ ਕਹਿੰਦਾ ਰਿਹਾ ਵੀ ਪੁੱਛੋ, ਪਰ ਤੁਸੀਂ ਡਰਦੇ ਬੜੇ ਹੋ। ਨਹੀਂ, ਡਰਨ ਦੀ ਲੋੜ ਨਹੀਂ ਹੈ। ਮੈਂ ਪਹਿਲੇ ਦਿਨ ਕਿਹਾ ਸੀ ਇਹ ਕਲਾਸ ਹੈ, ਕਲਾਸ ਵਿੱਚ ਵਿਦਿਆਰਥੀ ਨੂੰ ਪੂਰਾ ਹੱਕ ਹੈ ਕਿ ਉਹ ਪੁੱਛੇ ਮੈਨੂੰ ਇਹ ਨਹੀਂ ਸਮਝ ਆਈ, ਫਿਰ ਸਮਝਾਓ।
ਗਿਆਨੀ ਜੀ, ਸਰਮ ਖੰਡ ਕੀ ਬਾਣੀ ਰੂਪ, ਇਸ ਵਿੱਚ ਜਿਹੜਾ ਤੁਸੀਂ ਸ਼ਰਮ ਦੱਸਿਆ ਹੈ, ਮਿਹਨਤ ਦੱਸੀ ਹੈ, ਉਹ ਕਿਸ ਤਰ੍ਹਾਂ ਦੀ ਹੈ?
ਜੋ ਗੁਰੂ ਨੇ ਕਿਹਾ ਉਹ ਕਰੋ, ਉਹ ਮਿਹਨਤ ਹੈ। ਮੈਂ ਤਾਂ ਸੌਖੇ ਤੋਂ ਸੁੱਖਾ ਵੀ ਡਾਕਟਰ ਕਹਿੰਦਾ ਸੈਰ ਕਰੋ, ਕਿਸੇ ਦਾ ਢਿੱਡ ਵਧਿਆ ਹੋਵੇ ਤਾਂ ਕਹਿੰਦੇ ਤੁਸੀਂ ਜਿੰਮ ਜਾਇਆ ਕਰੋ। ਹੁਣ ਜਿਹੜਾ ਜਾਏਗਾ ਉਹਨੂੰ ਉਹਦਾ ਫਾਇਦਾ ਤਾਂ ਹੋਵੇਗਾ। ਬਾਣੀ ਦਾ ਮਤਲਬ ਉਹਦੀ ਜਿਹੜੀ ਬਣਤਰ ਹੈ ਉਹ ਸੁੰਦਰ ਬਣ ਜਾਏ। ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ, ਪਰ ਤਾਕੀਆਂ ਗੱਲਾਂ ਕਥੀਆਂ ਨਾ ਜਾਏ। ਅਸੀਂ ਆਨੇ ਸਾਨੂੰ ਸਭ ਕੁਝ ਨਹੀਂ ਕੀ ਕਰਨਾ, ਜਾਂ ਕਰਨੀ ਤਾਂ ਪੂਰੀ ਮੱਤ ਕਰਨੀ, ਬਾਝੋਂ ਘੱਟੇ ਘੱਟ। ਦੇਖੋ ਨਾ, ਆਟਾ ਵੀ ਹੋਵੇ, ਪਾਣੀ ਵੀ ਹੋਵੇ, ਤੇ ਜੇ ਕਿਸੇ ਬੀਬੀ ਨੂੰ ਗੁੰਨਣਾ ਨਾ ਆਉਂਦਾ ਹੋਵੇ, ਪਾਣੀ ਪਾ ਦੇ ਜ਼ਿਆਦਾ ਤੇ ਉਹ ਬਣ ਜਾਏਗਾ ਗਾਰਾ। ਮਤਲਬ ਤਰੀਕੇ ਨਾਲ ਕਰਨਾ ਪਏ। ਤਾਂ ਮਹਾਰਾਜ ਨੇ ਸਭ ਕੁਝ ਸਮਝਾ ਦਿੱਤਾ, ਜਿੰਨੀ ਮੈਨੂੰ ਸਮਝ ਆਈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ।